ਲਓ ਜੀ ਦੋਸਤੋ, ਫਾਈਨਲੀ ਆਪਾਂ ਪ੍ਰਯਾਗਰਾਜ ਇਲਾਹਾਬਾਦ ਸ਼੍ਰੀ ਪੰਚਾਇਤੀ ਅਖਾੜਾ ਬੜਾ ਉਦਾਸੀ ਨਿਰਵਾਣ ਵਹਾਂ ਪਹੁੰਚ ਗਏ ਹਾਂ। ਥਕਾਵਟ ਹੋ ਗਈ ਬਹੁਤ ਜ਼ਿਆਦਾ। ਸਵੇਰ ਚੱਲੇ ਸੀ ਸਾਢੇ ਚਾਰ ਪੰਜ ਤੇ ਸੱਤ ਵਜੇ ਪਹੁੰਚੇ ਕੰਟੀਨਿਊਸਲੀ ਬਿਨਾਂ ਰੁਕੇ। ਬਸ ਇੱਕ ਨਾਸ਼ਤਾ ਕੀਤਾ ਸੀਗਾ ਰੋਹਤਕ ਤੇ ਚੌਦਾਂ ਘੰਟਿਆਂ ਦਾ ਸਫ਼ਰ। ਰੋਡ ਯੂਪੀ 'ਚ ਬਹੁਤ ਵਧੀਆ ਸੀਗੇ, ਜੋਗੀ ਨੇ ਕੰਮ ਕੀਤਾ ਲੱਗਦਾ। ਹੁਣ ਥਕਾਵਟ ਹੋ ਗਈ ਬਹੁਤ ਜ਼ਿਆਦਾ। ਦੋਸਤੋ, ਤੁਹਾਨੂੰ ਕੱਲ੍ਹ ਨੂੰ ਦਿਖਾਉਣੇ ਆ ਕੁੰਭ ਮੇਲੇ ਦੀਆਂ ਤਿਆਰੀਆਂ। ਇਹ ਹੈ ਜੀ ਗੰਗਾ ਨਦੀ, ਜਿਹੜੀ ਬਹੁਤ ਹੀ ਵੱਡੇ ਏਰੀਏ ਦੇ ਵਿੱਚ ਫੈਲੀ ਹੋਈ ਹੈ, ਲਗਭਗ ਕਿਲੋਮੀਟਰਾਂ ਦਾ ਏਰੀਆ। ਦੇਖੋ, ਕੁੰਭ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਚੱਲੀ ਜਾਂਦੀਆਂ। ਪਹੁੰਚ ਗਏ ਆਪਾਂ ਵੀ, ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ ਕਿੱਦਾਂ ਹੋਈ ਜਾਂਦੀਆਂ ਤਿਆਰੀਆਂ। ਇਸ ਜਗ੍ਹਾ ਦੇ ਵਿੱਚ ਬਾਬਾ ਅੰਮ੍ਰਿਤ ਮੁਨੀ ਜੀ ਮਾਨਸਾ ਵਾਲੇ ਤੋਂ ਵਾਲੇ ਦਾ ਪੰਡਾਲ ਹੈ। ਇੱਥੇ ਬਹੁਤ ਵੱਡੇ ਪੱਧਰ 'ਤੇ ਇੱਕ ਲੰਗਰ ਲਗਾਇਆ ਜਾਣਾ ਹੈ, ਜਿਨ੍ਹਾਂ ਦੀ ਇੰਸਪੈਕਸ਼ਨ ਕਰਨ ਦੇ ਲਈ ਉਹ ਖੁਦ ਅੱਜ ਇੱਥੇ ਪਹੁੰਚੇ ਨੇ, ਦੇਖ ਰਹੇ ਨੇ ਕਿੱਦਾਂ ਦੀਆਂ ਨੇ ਤਿਆਰੀਆਂ।
इधर है अन्नपूर्णा के लिए स्टोर रूम है, मतलब सामान राशन उसन जैसे मान लीजिए उधर रखने में दिक्कत, कुछ तो बनाना।
बनाओगे, अटैच रूम बनाओगे?
ये देखो अभी हमने लगवाया है इसको, ऐसे रूम दिखाते हैं आपको तो जल्द मजा तो इसमें है बाबा, इसको अटैच करेंगे हम, ऐसा सजाएंगे कि एकदम बिल्कुल आनंद देखे आदमी। और ज्यादा भीड़ भाड़ नहीं, ये पार्क रहेगा आपका, ये पूरा पार्क रहेगा, पार्टी लगे पकौड़े लगा देंगे, उधर से सिक्योरिटी का कर दिया, आगे पूरा खुला खुला रहेगा। रहने का मजा तो टेंट में है, लेकिन बस टेंट लगना चाहिए अच्छा। ये अभी हमने अस्थाई अपना ऑफिस बनाया। ये हो गया आपका मंदिर नुमा, ये हो गया पूरा परिक्रमा, इधर हो गया जैसे गेस्ट आएंगे अनोखा हो गया, ये हो गया अपना अगला और इधर हो गया अपना इधर का भी काम करेगा और कोई बैठा रहेगा वो पूरा रहेगा। तो चारों तरफ से गुरुजी सब पूरा परिक्रमा है।
ਟੈਂਟ ਬਹੁਤ ਸੋਹਣਾ ਯਾਰ, ਹਨਾ?
बहुत बढ़िया लगा है, First class.
है ना? अच्छा है कि नहीं?
ਨਹੀਂ, ਉਹ ਵੀ ਸੁੰਦਰ ਹੈ, ਸਾਫ ਸੁਥਰਾ।
नहीं नहीं, सब चुन के ला रहे हैं बाबा जी, वो नहीं चकड़ पकड़ वाला नहीं। मैं काम धीरे करा रहा हूँ लेकिन अच्छा करा रहा हूँ कि मतलब हमारे निगरानी में हो, अधिकारी आए तो बैठे तो देखें सब। ये।
ਦੇਖੋ, ਨਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੈਂਪਰੇਰੀ ਪੁਲ ਬਣਾਏ ਜਾ ਰਹੇ ਨੇ।
ਇਹ ਦੇਖੋ, ਆਪਾਂ ਨਦੀ ਦੇ ਉੱਪਰ ਟੈਂਪਰੇਰੀ ਜੋ ਪੁਲ ਬਣੇ ਹੋਏ ਨੇ, ਉਸ ਦੇ ਉੱਪਰ ਜਾ ਰਹੇ ਹਾਂ। ਇਹ ਹੈ ਕੁੰਭ ਨਗਰੀ ਪ੍ਰਯਾਗਰਾਜ।
लास्ट।
ਦੇਖੋ ਜੀ, ਚੱਲ ਰਹੀਆਂ ਨੇ ਕੁੰਭ ਦੀਆਂ ਤਿਆਰੀਆਂ ਬਹੁਤ ਵੱਡੇ ਪੱਧਰ ਤੇ। ਲਗਭਗ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੁੰਭ ਦਾ ਮੇਲਾ ਮਨਾਇਆ ਜਾਂਦਾ। ਬਹੁਤ ਹੀ ਵੱਡਾ ਪ੍ਰੋਜੈਕਟ ਹੈ। ਗੱਲਬਾਤ ਕੀਤੀ ਸੀ ਇੱਥੇ, ਕਹਿੰਦੇ ਜੋਗੀ ਜੀ ਵੀ ਇੱਥੇ ਚੱਕਰ ਮਾਰਦੇ ਰਹਿੰਦੇ ਥੋੜ੍ਹੇ ਟਾਈਮ ਦੇ ਬਾਅਦ। ਬਹੁਤ ਵਧੀਆ ਸਰਕਾਰ ਹੈ ਜੋਗੀ ਜੀ ਦੀ। ਦੇਖੋ ਜੀ, ਇਹ ਨਦੀ ਦੇ ਵਿੱਚ ਹੀ ਆਪਾਂ ਇਸ ਟਾਈਮ ਨਦੀ ਦਾ ਪਾਣੀ ਇੱਥੇ ਨਹੀਂ, ਜਦੋਂ ਨਦੀ ਉਫਾਨ 'ਤੇ ਹੁੰਦੀ ਹੈ ਤਾਂ ਇਸ ਜਗ੍ਹਾ ਤੇ ਵੀ ਨਦੀ ਦਾ ਪਾਣੀ ਆ ਜਾਂਦਾ। ਦਿਖਾਉਂਦੇ ਹਾਂ ਤੁਹਾਨੂੰ ਕੁੰਭ ਦੇ ਮੇਲੇ ਦੀਆਂ ਤਿਆਰੀਆਂ। ਦੇਖੋ, ਟੈਂਪਰੇਰੀ ਸ਼ੈੱਡ, ਕਿੰਨੀਆਂ ਸੋਹਣੀਆਂ ਸੋਹਣੀਆਂ ਝੋਪੜੀਆਂ ਬਣਾਈਆਂ ਜਾ ਰਹੀਆਂ ਨੇ ਸਪੈਸ਼ਲ ਕੁੰਭ ਮੇਲੇ ਦੇ ਲਈ। ਹਰ ਇੱਕ ਅਖਾੜੇ ਦੇ ਅਲੱਗ-ਅਲੱਗ ਡੈਕੋਰੇਸ਼ਨ ਹੈ, ਅਲੱਗ-ਅਲੱਗ ਏਰੀਏ ਦੇ ਵਿੱਚ ਆਪਣੇ ਆਪਣੇ ਟੈਂਟ ਲਗਾਏ ਜਾ ਰਹੇ ਨੇ। ਪੂਰੇ ਏਰੀਏ ਦਾ ਆਪਾਂ ਚੱਕਰ ਮਾਰਨ ਆਏ ਸੀ ਗੱਡੀ ਤੇ, ਦੇਖ ਰਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਹੋ ਰਹੀਆਂ ਨੇ ਕੁੰਭ ਮੇਲੇ ਦੀਆਂ ਤਿਆਰੀਆਂ। ਲਗਭਗ ਇਹ ਪੂਰੇ ਪੰਦਰਾਂ ਵੀਹ ਕਿਲੋਮੀਟਰ ਦੇ ਦਰਿਆ ਦੇ ਏਰੀਏ ਦੇ ਵਿੱਚ ਲੋਹੇ ਦੀਆਂ ਸ਼ੀਟਸ ਵਿਛਾ ਕੇ ਰੋਡਸ ਬਣਾਏ ਜਾ ਰਹੇ ਨੇ। ਬਹੁਤ ਹੀ ਵੱਡਾ ਪ੍ਰੋਜੈਕਟ ਹੈ ਕੁੰਭ ਦਾ ਮੇਲਾ, ਬਹੁਤ ਵੱਡੀ ਗੱਲਬਾਤ। ਕੁੰਭ ਦਾ ਮੇਲਾ ਜਿਵੇਂ ਕਿ ਤੁਹਾਨੂੰ ਪਤਾ ਹੈ ਹਰ ਬਾਰਾਂ ਸਾਲਾਂ ਬਾਅਦ ਮਨਾਇਆ ਜਾਂਦਾ ਹੈ। ਇਹ ਚਾਰ ਅਲੱਗ-ਅਲੱਗ ਲੋਕੇਸ਼ਨ ਤੇ ਮਨਾਇਆ ਜਾਂਦਾ ਹੈ, ਜਿੱਦਾਂ ਕਿ ਹਰਿਦੁਆਰ, ਪ੍ਰਯਾਗਰਾਜ, ਨਾਸਿਕ, ਉਜੈਨ। ਇਸ ਵਾਰ ਦਾ ਕੁੰਭ ਮੇਲਾ ਪ੍ਰਯਾਗਰਾਜ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਹ ਕੁੰਭ ਮੇਲਾ ਗੰਗਾ, ਜਮਨਾ, ਸਰਸਵਤੀ ਨਦੀ ਦੇ ਕਿਨਾਰੇ ਮਨਾਇਆ ਜਾਂਦਾ ਹੈ। ਦੋ ਹਜ਼ਾਰ ਤੇਰਾਂ ਦੇ ਮਹਾਕੁੰਭ ਦੇ ਵਿੱਚ ਲਗਭਗ ਬਾਰਾਂ ਕਰੋੜ ਦੇ ਸ਼ਰਧਾਲੂ ਆਪਣੀ ਆਸਥਾ ਲੈ ਕੇ ਦੁਨੀਆ ਦੇ ਵੱਖ-ਵੱਖ ਕੋਨੇ ਤੋਂ ਇੱਥੇ ਪਹੁੰਚੇ ਸੀਗੇ। ਇਸ ਵਾਰ ਵੀਹ ਕਰੋੜ ਤੋਂ ਵੱਧ ਸ਼ਰਧਾਲੂ ਪਹੁੰਚਣ ਦੀ ਉਮੀਦ ਹੈ।
ਕਈ ਦੋਸਤਾਂ ਦੇ ਮਨ 'ਚ ਵਿਚਾਰ ਆਉਂਦਾ ਹੋਊਗਾ, ਜਿਹੜੇ ਵੱਡੇ ਵੱਡੇ ਟੈਂਕਰ ਨੇ ਜੋ ਟੈਂਪਰੇਰੀ ਪੁਲ ਬਣਾਉਣ ਦੇ ਲਈ ਵਰਤੇ ਗਏ ਨੇ, ਵੀ ਪਾਣੀ ਦੇ ਵਿੱਚ ਰੁੜਦੇ ਕਿਉਂ ਨਹੀਂ? ਆਹ ਤੁਹਾਨੂੰ ਦਿਖਾ ਦਈਏ ਕਿ ਇਹਨਾਂ ਦੇ ਨੀਚੇ ਵਾਲੀ ਸਾਈਡ ਤੇ ਇੱਦਾਂ ਗਾਡਰ ਫਿੱਟ ਕੀਤੇ ਜਾਂਦੇ ਨੇ, ਜਿੱਦਾਂ ਦੋ ਨੂੰ ਜੁਆਇੰਟ ਕਰਕੇ ਫਿਰ ਤੀਸਰੇ ਨੂੰ ਫਿਰ ਨਾਲ ਇੱਦਾਂ ਇੱਦਾਂ ਸਾਰੇ ਜੁਆਇੰਟ ਕੀਤੇ ਜਾਂਦੇ ਨੇ। ਇਹ ਗਾਡਰ ਨੇ ਰੇਤੇ ਦੇ ਵਿੱਚ ਨੀਚੇ ਧੱਸ ਜਾਂਦੇ ਨੇ, ਜੋ ਕਿ ਇਹਨਾਂ ਨੂੰ ਅੱਗੇ ਪਾਣੀ ਦੇ ਵਿੱਚ ਰਿੜਨ ਤੋਂ ਰੋਕਦੇ ਨੇ। ਬਹੁਤ ਹੀ ਤਕੜਾ ਪ੍ਰਬੰਧ ਕੀਤਾ। ਫਿਰ ਇਹ ਇੱਦਾਂ ਟੈਂਪਰੇਰੀ ਪੁਲ ਬਣਦੇ ਨੇ। ਇਹ ਗੰਗਾ ਦੇ ਵਿੱਚ ਬਹੁਤ ਵੱਡੀ ਗਿਣਤੀ ਨਾਲ ਟੈਂਪਰੇਰੀ ਪੁਲ ਬਣਾਏ ਜਾਂਦੇ ਨੇ। ਦੇਖੋ ਕਿੱਦਾਂ ਇੰਨੇ ਠੰਡੇ ਪਾਣੀ ਦੇ ਵਿੱਚ ਜਾ ਕੇ ਰੱਸੇ ਬੰਨ੍ਹ ਕੇ ਇਹ ਵੱਡੀਆਂ ਵੱਡੀਆਂ ਟਿਊਬਸ ਨੂੰ ਜੋੜ ਰਹੇ ਨੇ ਆਪਸ 'ਚ ਤੇ ਟੈਂਪਰੇਰੀ ਪੁਲ ਬਣਾ ਰਹੇ ਨੇ। ਬਹੁਤ ਹੀ ਠੰਡਾ ਪਾਣੀ ਹੈ ਗੰਗਾ ਮਈਆ ਦਾ। ਤੁਸੀਂ ਦੇਖੋ ਕਿੱਦਾਂ ਇਹ ਅਗਲੀ ਵਾਲੀ ਤੋਂ ਨੈਕਸਟ ਟਿਊਬ ਨੂੰ ਕਿੱਦਾਂ ਖਿੱਚ ਕੇ ਲੈ ਕੇ ਆਉਣਗੇ ਤੇ ਆਪਸ 'ਚ ਜੁਆਇੰਟ ਕਰਨਗੇ। ਹਾਂਜੀ, ਤਾਂ ਦੇਖੋ ਇਸ ਸਾਈਡ ਤੋਂ ਆ ਰਹੀ ਹੈ ਗੰਗਾ ਨਦੀ ਔਰ ਉਸ ਸਾਈਡ ਤੋਂ ਆ ਰਹੀ ਹੈ ਜਮਨਾ ਨਦੀ। ਇੱਥੇ ਦੋਨਾਂ ਦਾ ਹੁੰਦਾ ਮੇਲ, ਜਿੱਥੇ ਕੁੰਭ ਦੇ ਮੇਲੇ ਦਾ ਮੇਨ ਇਸ਼ਨਾਨ ਹੋਣਾ। ਤਿਆਰੀਆਂ ਬਹੁਤ ਜ਼ੋਰਾਂ ਤੇ ਨੇ। ਦੇਖੋ ਲੱਖਾਂ ਦੇ ਹਿਸਾਬ ਨਾਲ ਲੇਬਰ ਇਹਦੀਆਂ ਤਿਆਰੀਆਂ ਤੇ ਲੱਗੀ ਹੋਈ ਹੈ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਟੈਂਪਰੇਰੀ ਪੁਲ ਬਣ ਰਹੇ ਨੇ। ਬਹੁਤ ਵੱਡੇ ਪੱਧਰ ਤੇ ਲਾਈਟ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਔਰ ਬਹੁਤ ਵੱਡੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡੇ ਕਿਲੋਮੀਟਰਾਂ ਦੇ ਏਰੀਏ ਦੇ ਵਿੱਚ ਗੰਗਾ ਨਦੀ ਫੈਲੀ ਹੋਈ ਹੈ। ਦੋਨਾਂ ਨਦੀਆਂ ਦਾ, ਗੰਗਾ ਤੇ ਜਮਨਾ ਦਾ ਇੱਥੇ ਮੇਲ ਹੁੰਦਾ ਤੇ ਕਹਿੰਦੇ ਨੇ ਸਰਸਵਤੀ ਸਰਸਵਤੀ ਨਦੀ ਇੱਥੇ ਅੰਡਰਗਰਾਉਂਡ ਚੱਲਦੀ ਹੈ। ਕੁਦਰਤ ਦਾ ਦੇਖੋ ਖੇਲ। ਇੱਥੇ ਮਨਾਇਆ ਜਾਣਾ ਦੋ ਹਜ਼ਾਰ ਪੱਚੀ ਦਾ ਮਹਾਕੁੰਭ। ਤਿਆਰੀਆਂ ਦੇਖ ਕੇ ਹੈਰਾਨੀ ਵਾਲੀ ਗੱਲ ਹੈ, ਬਹੁਤ ਹੀ ਜ਼ਿਆਦਾ ਵੱਡੀ ਪੱਧਰ ਤੇ ਤਿਆਰੀਆਂ, ਅਰਬਾਂ ਰੁਪਏ ਦੇ ਖਰਚੇ ਦੇ ਨਾਲ ਸਾਰੀਆਂ ਤਿਆਰੀਆਂ ਪੂਰੀਆਂ ਹੋਣਗੀਆਂ। ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਮਹਾਕੁੰਭ ਦੀ ਤਿਆਰੀ। ਉਹ ਤੁਸੀਂ ਦੇਖੋਗੇ ਪੂਰੇ ਬ੍ਰਿਜ ਨੂੰ ਕਿੱਦਾਂ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਜਾ ਰਹੇ ਨੇ।
लेकिन फिर भी संत सोचेंगे कि डिपार्टमेंट पे दबाव आएगा, पी डब्ल्यू डी हो, एन एच आई हो, ये सब घुसेंगे। तो प्रधानमंत्री से इस मेले की बात कम, प्लाट या पुल की बात हो सकती है, क्योंकि इसमें माइनस है। चौदह को जूना अखाड़े की पेशवाई है, एक भी पुल नहीं तैयार है, तो ये बड़ी बात है। क्योंकि उनके आने का मतलब हो गया ना कि जूना अखाड़े के पूरे संत आ गए, उनकी बसावट शुरू हो गई।
वल्लभाचार्य वाला ऐसा हो गया, वल्लभाचार्य वाला
वो लोग आके तैयारी करते हैं, हम लोग तैयारी करके तब आते हैं।
नहीं हुआ था।
अंतर ये है अखाड़ों में। हम लोगों का छः महीना पहले वहाँ तैयारी हो चुका है, हम लोग ला के रख देंगे, तो आपको हमारे यहाँ डेवलपमेंट ज़्यादा दिखेगा। वो लोग बसने के बाद वो वो खंभा खड़ा करके रस्सा बांधते हैं, हम लोग रस्सा लगा के खड़ा करते हैं, पूजा करते हैं। अंतर है ना अखाड़ों में। पहली बार है महंत जी की ध्वजा खड़ी हो गई, रस्सा नहीं लगा। उधर ऐसा हो सकता है, हमारे यहाँ ऐसा नहीं होगा। हमारे यहाँ उसकी पूजा होती है, फिर जब उसको ढीला करेंगे तब पूजा होगी। ये परंपराओं की बात है। तो आप अपने अपने डिपार्टमेंट पे अगर मुस्तैद रहेंगे, हमें लगता है कि मेला बहुत खूबसूरत जाएगा। इसी में सबकी अच्छाई है, सबकी भलाई है। और संत जो आया वो सहयोग के लिए, एक दो उदाहरण मिल सकते हैं, लेकिन सब यहाँ सेवा करने आया। और महाराज जी हैं, ये पूरा लंगर लेके आते चलाते हैं, पूरा पंजाब का सिस्टम पूरा वो सब बना के। अब ये आए, अब इनको कमरा अच्छा ना मिले, शौचालय साफ सफाई अच्छा ना मिले, इनको पानी की टंकी ठीक से ना मिले, तो क्या मैसेज जाएगा कि यार हम तो यहीं अच्छा चना बना कर देते, बना के टिक्कर बांट देते, यहीं बुला कर आएंगे। ऐसे ही हर अलग अलग प्रदेश का आदमी आता है यहाँ सेवा करने। उसको हम प्रदेश वाले, हम मेला के सेवक क्या कर सकते हैं व्यवस्था, ये चीज़ मैसेज अच्छा होना चाहिए। भाई खाना पीना तो आदमी गुरुद्वारे लंगर में मंदिरों में चल ही रहा है, लेकिन यहाँ आकर के कल्प वास है ना, तो एक कल्प की चीजें मिलेंगी उसमें।
मैं इसीलिए ले आया महाराज जी आप इन लोगों कि ए, एक बार आप आप चलें वहाँ की प्रॉब्लम समझें तो कि महाराज
नहीं ले नहीं है ना कार देना।
नहीं ठीक है, समझ
जी वगैरह क्या
अच्छा
गए, करा देंगे।
दिक्कत।
अच्छा एक बात बताए, आप इनको दस जगह मिलवा दो, मैं बोल रहा हूँ जब कोई दिक्कत होगी तो आदमी एस डी एम साहब को फोन करेगा, इनको नहीं करेगा।
हाँ हाँ नहीं करेंगे।
तो ये सर की सरदर्द कम हो जाए, इन इन लोगों को चिंता कर, तो वो कच्चा के नोटिस फाड़ेंगे, हमको लोग थोड़ा
हाँ सचिन जी।
नौ बजे मीटिंग अभी आज।
बोलेंगे।
हाँ बोल दीजिए, बोल दीजिए, बोल
क्योंकि केवल और केवल हर आदमी नंबर फीड किया है एस डी एम साहब का, सेक्टर मजिस्ट्रेट साहब आइए, अभी नहीं कहीं चाय पी लो, आप यहाँ नहीं आए तो इनको तो सुबह जाना है तब मत्था टेकना, शाम को जाना तब मत्था टेकना, दोपहर तक। इसलिए इनका जो है सरदर्द कम रहे, सबको एक्टिव रहना।
नहीं करा
जैसे हम लोगों की कोई यहाँ सेवा में कमी रह गई तो आदमी वहाँ सेवादारों नहीं बोलेगा, हम इन महंत जी को बोलेगा कि महंत जी आपके यहाँ व्यवस्था ये ठीक, तो महंत जी कहाँ फ़ोन करेंगे, वो सर को फ़ोन करेंगे। ये चीज़ से थोड़ी सी हम लोगों का एक बचाव रहे, क्योंकि ये नगर
ठीक
पहले आप ये शौचालय वाला काम जो मुख्यमंत्री जी को उठाया, ये सब काम सही कराइए।
बसावट।
नहीं ठीक है, अब सर ने महाराज जी ने तो बोल दिया, इसको इसको शिफ्ट करा देते हैं ये वाले को पीछे जो दो लगे है, उसको शिफ्ट करा।
नहीं, शौचालय का देखो, हमको भी
क्योंकि ये क्या हुआ ना, जल्दीबाजी में आपकी अनुभवी टीम नहीं थी, ये सब नए लड़के थे, ठोंक ठाक के गए, उसमें दो दो अंगुल जगह है, वो तो डर लगता है कहीं सीट ना बैठ जाए नीचे,
नहीं सभी।
नहीं ठीक,
समझ रहे हो?
वो नहीं बैठेगा वो। हाँ
मतलब आप खुद देख सकते हो जो मैंने कमी देखी है, क्योंकि हम जा करके देख के तब बता रहे हैं।
और कौन से शौचालय बना रहे थे आप? जो नए शौचालय बना रहे हो कुछ भीतर भी तो आप बना रहे हो अरे सिक्स बाई फोर
नए कौन से? हाँ सिक्स बाई फोर यहाँ पे है, यहाँ पे तो एक बना हुआ है, एक बना हुआ है।
आठ यहाँ बने हुए
बनाया है,
आठ आठ है यहाँ पे।
सिक्स बाई फोर अपने यहाँ भी बना रहे हो,
हाँ तो वो तो है, मैंने दिया एप्लीकेशन।
है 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 महाराज जी के यहाँ उधर से हटा तो, तो आप जो है कहते हैं पूरा वो करिए या महाराज जी।
नहीं नहीं वो जो पीछे जो ये रोड में जो हुआ ना, वो गलती से क्या किया था इन्होंने, तो लाइन नहीं देगा तो आगे शिफ्ट कर दिया, तो उसको थोड़ा सा शिफ्ट करके जैसे बोले टी लगा करके साइड में ही कर देते, क्योंकि तो, तो रोड जाना है तो स्पेस का इशू है नहीं, तो लंबाई में ही कर देते, तो उसको भी
क्योंकि अंत में वही काम आएंगे।
लंबाई में चाहे जितना यूज करिए, क्योंकि हमें ये पाँच फुट बाई सात सौ साठ फुट मिलेगा, उसकी वजह से हमारी जो है तो बीस बाई सात सौ फुट परेशान है, तो हम उसको पंद्रह में कर देंगे।
ठीक है करा देते। हम्म करेक्ट,
हम पाँच बाई सात सौ फुट बचाएंगे ना तो हमारी बहुत बड़ी जगह निकल आएगी, क्योंकि हम वो नहीं चाहते कचर बकर आदमी सांस ना ले पाए, हमको खुला स्पेस चाहिए, हमारी फायर गाड़ी पहुंच जाए वहां तक, क्योंकि हम सारी चीज़ लेके चल रहे लेआउट में।
अच्छा तो देखने का है जगदीश माल।
फाइनल लेआउट फायर का भी सब।
क्योंकि आप आप मानते हैं ना, जगह जगह धुआं जलेगा, तो एक टेंट में आग लगे तो तुरंत हमारी गाड़ी पहुंच जाए, कोई बीमार हो तो एम्बुलेंस पहुंच जाए।
ਹਾਂਜੀ, ਤਾਂ ਐਸ ਡੀ ਐਮ ਸਾਹਿਬ ਖੁਦ ਮੇਲੇ ਦੀਆਂ ਤਿਆਰੀਆਂ ਦਾ ਪਤਾ ਕਰਨ ਆਏ ਆ। ਬਾਬਾ ਜੀ ਨਾਲ ਮੀਟਿੰਗ ਹੋ ਰਹੀ ਹੈ। ਕੋਈ ਤਿਆਰੀਆਂ ਦੇ ਵਿੱਚ ਕਮੀ ਹੈ ਤਾਂ ਦੱਸੋ। ਪ੍ਰਸ਼ਾਸਨ ਬਹੁਤ ਸੀਰੀਅਸਲੀ ਲੈ ਰਿਹਾ ਕੁੰਭ ਮੇਲੇ ਨੂੰ। ਦੋ ਦਿਨ ਬਾਅਦ ਜੋਗੀ ਜੀ ਆ ਰਹੇ ਨੇ, ਉਹ ਸਭ ਬਾਬਾ ਜੀ ਨਾਲ ਮੀਟਿੰਗ ਕਰ ਰਹੇ ਹੈ, ਕਿਸੇ ਬਾਤ ਕੀ ਕੋਈ ਪਰੇਸ਼ਾਨੀ ਨਾ ਹੋਏ।
बच जाएगा। तो आप करना चाहिए सबको, तो ये।
ਤੋ।